ਜਿੱਥੇ ਲੋਕ ਹਰਮੀਤ ਸਿੰਘ ਸੰਧੂ ਨੂੰ ਪਸੰਦ ਕਰ ਰਹੇ ਨੇ, ਉੱਥੇ ਹੀ ਲੋਕ ਆਮ ਆਦਮੀ ਪਾਰਟੀ ਦੀਆਂ ਕੀਤੇ ਹੋਏ ਕੰਮਾਂ ਤੇ ਉਹਨਾਂ ਦੀਆਂ ਨੀਤੀਆਂ ਤੋਂ ਵੀ ਬਹੁਤ ਪ੍ਰਭਾਵਿਤ ਨੇ। ਅਸੀਂ ਘਰ ਘਰ ਜਾ ਕੇ ਲੋਕਾਂ ਦੇ ਵਿਚਾਰ ਲਏ, ਪਿੰਡਾਂ ਵਿੱਚ ਜਾ ਕੇ ਲੋਕਾਂ ਦੇ ਵਿਚਾਰ ਲਏ। ਲੋਕ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਬਹੁਤ ਸੰਤੁਸ਼ਟ ਨੇ ਤੇ ਉਹ ਇਹ ਵੀ ਦੇਖਦੇ ਨੇ ਕਿ ਜਿਹਦੀ ਸਰਕਾਰ ਉਹਦਾ ਐਮਐਲਏ ਹੋਏਗਾ ਤੇ ਸਾਨੂੰ ਵੀ ਬੈਨੀਫਿਟ ਹੋਏਗਾ, ਸਾਡੇ ਵੀ ਕੰਮ।
ਤੁਸੀਂ ਮਹਿਲਾ ਵਿੰਗ ਦੇ ਇੰਚਾਰਜ ਹੋ ਮਾਲਵਾ ਸੈਂਟਰ ਦੇ ਤੇ ਹੁਣ ਇਸ ਸਮੇਂ ਮਾਝੇ ਦੀ ਧਰਤੀ ਤੇ ਹੋ, ਤਾਂ ਜਿਹੜੀਆਂ ਮਹਿਲਾਵਾਂ ਨੇ ਇੱਥੋਂ ਦੀਆਂ ਸਾਡੀਆਂ, ਤਾਂ ਉਹਨਾਂ ਵੱਲੋਂ ਕਿੱਦਾਂ ਦਾ ਪਿਆਰ ਇਸ ਵਾਰੀ ਮਿਲਿਆ ਆਮ ਆਦਮੀ ਪਾਰਟੀ ਨੂੰ? ਕਿਉਂਕਿ ਤੁਸੀਂ ਡੋਰ ਟੂ ਡੋਰ ਕੈਂਪੇਨ ਵੀ ਕੀਤੇ ਨੇ, ਉਹਨਾਂ ਨਾਲ ਵਿਚਰੇ ਵੀ ਹੈਗੇ, ਤਾਂ ਕਿੱਦਾਂ ਦਾ ਪਿਆਰ ਮਿਲਿਆ?
ਮਾਝਾ ਦਾ ਏਰੀਆ ਜੈਸੇ ਵੈ- ਵੈਸੇ ਹੀ ਗੁਰੂਆਂ ਪੀਰਾਂ ਦੀ ਧਰਤੀ ਹੈ। ਸੋ ਪਹਿਲੇ ਤਾਂ ਅਸੀਂ ਸ਼ਹਿਰ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਸੀ, ਇੱਥੋਂ ਦੇ ਲੋਕਾਂ ਨੂੰ, ਇੱਥੋਂ ਦੀਆਂ ਮਹਿਲਾਵਾਂ ਨੂੰ ਮਿਲ ਰਹੇ ਸੀ। ਸੋ ਉਹ ਤਾਂ ਵੈਸੇ ਐਕਟਿਵ ਹੁੰਦੀਆਂ ਹੀ ਨੇ, ਪਰ ਅ, ਬਤੌਰ ਜਦੋਂ ਸੀਐਮ ਸਾਹਿਬ ਦੇ ਵਾਈਫ ਦੀ ਮੀਟਿੰਗ ਸੀਗੀਆਂ, ਮੇਰੀਆਂ ਚਾਰ ਪਿੰਡਾਂ ਦੇ ਵਿੱਚ ਡਿਊਟੀਆਂ ਲੱਗੀਆਂ। ਮੈਂ ਦੇਖ ਕੇ ਹੈਰਾਨ ਸੀ ਕਿ ਮਾਝਾ ਦੀਆਂ ਜਿਹੜੀਆਂ ਲੇਡੀਜ਼ ਨੇ, ਮਹਿਲਾਵਾਂ ਨੇ, ਉਹ ਕਿੰਨੀਆਂ ਅੱਗੇ ਵੱਧ ਚੜ੍ਹ ਕੇ ਆਪ ਹਿੱਸਾ ਲੈ ਰਹੀਆਂ ਨੇ। ਮਾਨ ਸਾਹਿਬ ਦੀ ਵਾਈਫ ਦੀ ਮੀਟਿੰਗ ਵੇਲੇ, ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਵੇਲੇ ਦੇਖਣ ਵਾਲਾ ਇਕੱਠ ਸੀਗਾ। ਸੋ ਉੱਥੋਂ ਨਤੀਜਾ ਸਾਫ਼ ਹੈ, ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ।
ਅ, ਕਿਸ ਤਰੀਕੇ ਨਾਲ ਵੇਖਦੇ ਹੋ ਵੀ ਚੋਣ ਪ੍ਰਚਾਰ ਕਿਸ ਤਰੀਕੇ ਨਾਲ ਹੋਇਆ ਆਮ ਆਦਮੀ ਪਾਰਟੀ ਦਾ ਤੇ ਲੋਕ ਚੌਦਾਂ ਤਰੀਕ ਨੂੰ ਕੀ ਨਤੀਜੇ ਦੇਣਗੇ ਇਸ ਵਾਰ?
ਅਸੀਂ ਪਿਛਲੇ ਇੱਕ ਮਹੀਨੇ ਤੋਂ ਤਰਨਤਾਰਨ ਵਿੱਚ ਆਪਣੀ ਡਿਊਟੀ ਨਿਭਾ ਰਹੇ ਹਾਂ। ਸੋ ਇੱਥੇ ਇੱਕ ਤਰਫਾ ਨਤੀਜਾ ਦੇਖਣ ਨੂੰ ਮਿਲ ਰਿਹਾ ਹੈ। ਇੱਥੇ ਜਿੱਥੇ ਲੋਕ ਹਰਮੀਤ ਸਿੰਘ ਸੰਧੂ ਜੀ ਨੂੰ ਪਸੰਦ ਕਰ ਰਹੇ ਹੈ, ਕਿਉਂਕਿ ਬਤੌਰ ਐਮਐਲਏ ਉਹ ਤਿੰਨ ਵਾਰ ਐਮਐਲਏ ਰਹਿ ਚੁੱਕੇ ਹੈ, ਦੋ ਵਾਰ ਅਕਾਲੀ ਦਲ ਤੋਂ ਤੇ ਇੱਕ ਵਾਰ ਅ, ਆਜ਼ਾਦ ਆਜ਼ਾਦ ਉਮੀਦਵਾਰ ਤੌਰ ਤੇ। ਸੋ ਇੱਕ ਸਾਫ਼ ਸੁ- ਸੁਥਰੀ ਛਵੀ ਦੇ ਤੌਰ ਤੇ ਜਿੱਥੇ ਲੋਕ ਹਰਮੀਤ ਸਿੰਘ ਸੰਧੂ ਨੂੰ ਪਸੰਦ ਕਰ ਰਹੇ ਨੇ, ਉੱਥੇ ਹੀ ਲੋਕ ਆਮ ਆਦਮੀ ਪਾਰਟੀ ਦੀਆਂ ਕੀਤੇ ਹੋਏ ਕੰਮਾਂ ਤੇ ਉਹਨਾਂ ਦੀਆਂ ਨੀਤੀਆਂ ਤੋਂ ਵੀ ਬਹੁਤ ਪ੍ਰਭਾਵਿਤ ਨੇ। ਅਸੀਂ ਘਰ ਘਰ ਜਾ ਕੇ ਲੋਕਾਂ ਦੇ ਵਿਚਾਰ ਲਏ, ਪਿੰਡਾਂ ਵਿੱਚ ਜਾ ਕੇ ਲੋਕਾਂ ਦੇ ਵਿਚਾਰ ਲਏ। ਲੋਕ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਬਹੁਤ ਸੰਤੁਸ਼ਟ ਨੇ ਤੇ ਉਹ ਇਹ ਵੀ ਦੇਖਦੇ ਨੇ ਕਿ ਜਿਹਦੀ ਸਰਕਾਰ ਉਹਦਾ ਐਮਐਲਏ ਹੋਏਗਾ ਤੇ ਸਾਨੂੰ ਵੀ ਬੈਨੀਫਿਟ ਹੋਏਗਾ, ਸਾਡੇ ਵੀ ਕੰਮ ਹੋਣਗੇ।
ਤੁਸੀਂ ਮਹਿਲਾ ਵਿੰਗ ਦੇ ਇੰਚਾਰਜ ਹੋ ਮਾਲਵਾ ਸੈਂਟਰ ਦੇ ਤੇ ਹੁਣ ਇਸ ਸਮੇਂ ਮਾਝੇ ਦੀ ਧਰਤੀ ਤੇ ਹੋ, ਤਾਂ ਜਿਹੜੀਆਂ ਮਹਿਲਾਵਾਂ ਨੇ ਇੱਥੋਂ ਦੀਆਂ ਸਾਡੀਆਂ, ਤਾਂ ਉਹਨਾਂ ਵੱਲੋਂ ਕਿੱਦਾਂ ਦਾ ਪਿਆਰ ਇਸ ਵਾਰੀ ਮਿਲਿਆ ਆਮ ਆਦਮੀ ਪਾਰਟੀ ਨੂੰ? ਕਿਉਂਕਿ ਤੁਸੀਂ ਡੋਰ ਟੂ ਡੋਰ ਕੈਂਪੇਨ ਵੀ ਕੀਤੇ ਨੇ, ਉਹਨਾਂ ਨਾਲ ਵਿਚਰੇ ਵੀ ਹੈਗੇ, ਤਾਂ ਕਿੱਦਾਂ ਦਾ ਪਿਆਰ ਮਿਲਿਆ ਉਹਨਾਂ ਵੱਲੋਂ?
ਅ, ਮਾਝਾ ਜ਼ੋਨ, ਮਾਝਾ ਦਾ ਏਰੀਆ ਜੈਸੇ ਵੈ- ਵੈਸੇ ਹੀ ਗੁਰੂਆਂ ਪੀਰਾਂ ਦੀ ਧਰਤੀ ਹੈ। ਸੋ ਪਹਿਲੇ ਤਾਂ ਅਸੀਂ ਸ਼ਹਿਰ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਸੀ, ਇੱਥੋਂ ਦੇ ਲੋਕਾਂ ਨੂੰ, ਇੱਥੋਂ ਦੀਆਂ ਮਹਿਲਾਵਾਂ ਨੂੰ ਮਿਲ ਰਹੇ ਸੀ। ਸੋ ਉਹ ਤਾਂ ਵੈਸੇ ਐਕਟਿਵ ਹੁੰਦੀਆਂ ਹੀ ਨੇ, ਪਰ ਅ, ਬਤੌਰ ਜਦੋਂ ਸੀਐਮ ਸਾਹਿਬ ਦੇ ਵਾਈਫ ਦੀ ਮੀਟਿੰਗ ਸੀਗੀਆਂ, ਮੇਰੀਆਂ ਚਾਰ ਪਿੰਡਾਂ ਦੇ ਵਿੱਚ ਡਿਊਟੀਆਂ ਲੱਗੀਆਂ। ਮੈਂ ਦੇਖ ਕੇ ਹੈਰਾਨ ਸੀ ਕਿ ਮਾਝਾ ਦੀਆਂ ਜਿਹੜੀਆਂ ਲੇਡੀਜ਼ ਨੇ, ਮਹਿਲਾਵਾਂ ਨੇ, ਉਹ ਕਿੰਨੀਆਂ ਅੱਗੇ ਵੱਧ ਚੜ੍ਹ ਕੇ ਆਪ ਹਿੱਸਾ ਲੈ ਰਹੀਆਂ ਨੇ। ਅ, ਨਹੀਂ ਤਾਂ ਅਸੀਂ ਸੁਣਿਆ ਸੀ ਕਿ ਲੇਡੀਜ਼ ਜਿਹੜੀਆਂ ਉਹ ਵੋਟਾਂ ਵਿੱਚ ਇੰਨੀਆਂ ਅੱਗੇ ਨਹੀਂ ਹੁੰਦੀਆਂ, ਇੰਟਰਸਟ ਨਹੀਂ ਲੈਂਦੀਆਂ, ਪਰ ਇੱਥੋਂ ਦੇ ਸਰਪੰਚ ਦੇਖ ਕੇ ਮੈਂ ਹੈਰਾਨ ਸੀ।
ਇੰਟਰਸਟ ਨਹੀਂ ਹੁੰਦੀਆਂ, ਬਿਲਕੁਲ।
ਨਹੀਂ ਤਾਂ ਕੀ ਹੁੰਦਾ ਸੀ, ਸਰਪੰਚ ਦਾ ਨਾਮ ਸਿਰਫ ਲੇਡੀ ਦਾ ਹੁੰਦਾ ਸੀ ਤੇ ਕੰਮ ਸਾਰਾ ਉਹਦਾ ਹਸਬੈਂਡ ਕਰਦਾ ਸੀ, ਪਰ ਇੱਥੋਂ ਦੀਆਂ ਸਰਪੰਚ ਵੀ ਇੰਨੀਆਂ ਐਕਟਿਵ ਨੇ, ਆਪਣੇ ਆਪਣੇ ਪਿੰਡ ਨੂੰ ਇੰਨਾ ਵਧੀਆ ਤਰ੍ਹਾਂ ਸੰਭਾਲਿਆ ਹੋਇਆ ਔਰ ਮਹਿਲਾਵਾਂ ਦਾ ਇਕੱਠ ਮਾਨ ਸਾਹਿਬ ਦੀ ਵਾਈਫ ਦੀ ਮੀਟਿੰਗ ਵੇਲੇ, ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਵੇਲੇ ਦੇਖਣ ਵਾਲਾ ਇਕੱਠ ਸੀਗਾ।
ਹੂੰ ਹੂੰ
ਸੋ ਉੱਥੋਂ ਨਤੀਜਾ ਸਾਫ਼ ਹੈ, ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ।
ਅ, ਕਿੰਨੀ ਕੁ ਲੀਡ ਜਿਹੜੀ ਹੈ ਦੇਖ ਕੇ ਚੱਲਦੇ ਹੋ ਜਿਹੜੀ ਇਸ ਵਾਰ ਇਹ ਬਾਈ ਇਲੈਕਸ਼ਨ ਦੇ ਵਿੱਚ ਦੇਖਣ ਨੂੰ ਮਿਲੇ? ਕਿਉਂਕਿ ਲੁਧਿਆਣੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਾਰੀ ਭਾਰੀ ਬਹੁਮਤ ਜਿਹੜੀ ਮਿਲੀ ਸੀ, ਤਾਂ ਤਰਨਤਾਰਨ ਦੇ ਕੀ ਨਤੀਜੇ ਰਹਿਣ ਵਾਲੇ ਨੇ?
ਉਸ ਤੋਂ ਵੀ ਭਾਰੀ ਬਹੁਮਤ ਮਿਲਣ ਦੇ ਨਤੀਜੇ ਜਿਹੜੇ ਉਹ ਸਾਹਮਣੇ ਆਣਗੇ। ਪੱਚੀ ਤੋਂ ਤੀਹ ਹਜ਼ਾਰ ਦੀ ਲੀਡ ਜਿਹੜੀ ਹੈ, ਸਾਡੇ ਸਾਰੀ ਲੀਡਰਸ਼ਿਪ ਕਹਿ ਰਹੀ ਹੈ ਕਿ ਡੈਫੀਨੇਟਲੀ ਉਹ ਸਾਨੂੰ ਮਿਲੇਗੀ। ਪੱਚੀ ਤੋਂ ਤੀਹ ਹਜ਼ਾਰ ਦੀ ਲੀਡ 'ਚ ਅਸੀਂ ਜਿੱਤ ਹਾਸਲ ਕਰਾਂਗੇ।
ਦੂਜੀਆਂ ਪਾਰਟੀਆਂ ਬਾਰੇ ਕੀ ਨਜ਼ਰੀਆ ਤੁਹਾਡਾ? ਕਿਉਂਕਿ ਪ੍ਰਚਾਰ ਉਹਨਾਂ ਨੇ ਵੀ ਕੀਤੇ ਨੇ, ਪਰ ਦੱਸਿਆ ਜਾ ਰਿਹਾ ਵੀ ਲੋਕ ਉਹਨਾਂ ਦੇ ਰੈਲੀਆਂ ਦੇ ਵਿੱਚ ਵੀ ਨਹੀਂ ਨਜ਼ਰ ਆਏ, ਜਾਂ ਕਹਿ ਲਓ ਬਾਹਰੋਂ ਜਿਹੜੇ ਲੋਕ ਨੇ ਬੁਲਾਏ ਗਏ ਸੀਗੇ।
ਬਿਲਕੁਲ ਜੀ ਬਿਲਕੁਲ, ਅਸੀਂ ਜਦੋਂ ਵੀ ਕੋਈ ਰੈਲੀ ਨਿਕਲਦੇ ਹੋਏ ਦੇਖਦੇ ਹਾਂ, ਅਸੀਂ ਆਪ ਹੈਰਾਨ ਹੁੰਦੇ ਹਾਂ। ਜਦੋਂ ਅਸੀਂ ਆਏ ਸੀ ਇੱਥੇ ਇਲੈਕਸ਼ਨ ਦੀ ਕੰਪੇਨਿੰਗ ਵਾਸਤੇ, ਤਾਂ ਸਾਨੂੰ ਲੱਗਦਾ ਸੀ ਕਿ ਜਿਹੜੀ ਵਿਰਸਾ ਵਾਲੀ ਲੀਡ ਹੈ ਜਿਹੜੀ, ਉਹ ਇੱਥੇ ਬੜੀ ਇੱਕ ਮਹੱਤਵਪੂਰਨ ਪਾਰਟੀ ਹੈ ਤੇ ਲੋਕ ਉੱਥੇ ਉਹਨਾਂ ਨੂੰ ਬਹੁਤ ਪਸੰਦ ਕਰਦੇ ਨੇ, ਕਿਉਂਕਿ ਇਹ ਧੜਾ ਇਲਾਕਾ ਇੱਦਾਂ ਦਾ ਮੰਨਿਆ ਜਾਂਦਾ। ਪਰ ਅਸੀਂ ਕਦੇ ਵੀ ਉਹਨਾਂ ਦੇ ਇਕੱਠ ਵਿੱਚ ਵੀ ਪੰਜਾਹ ਬੰਦਿਆਂ ਤੋਂ ਜ਼ਿਆਦਾ ਨਹੀਂ ਦੇਖਿਆ। ਸੋ ਲੋਕਾਂ ਨੇ ਸਾਨੂੰ ਡਰਾਇਆ ਵੀ ਬਹੁਤ ਕਿ ਇੱਥੇ ਧੜੇਬਾਜ਼ੀ ਬਹੁਤ ਹੈ, ਇੱਥੇ ਗੁੱਟਬਾਜ਼ੀ ਬਹੁਤ ਹੈ, ਪਰ ਇਦਾਂ ਦਾ ਕੁਝ ਵੀ ਨਹੀਂ ਹੈਗਾ। ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਤੇ ਸਾਨੂੰ ਇੰਨਾ ਕੁ ਪਿਆਰ ਤੇ ਮਾਣ ਦਿੱਤਾ ਕਿ ਜਿੱਥੋਂ ਸਾਫ਼ ਨਤੀਜਾ ਨਿਕਲ ਕੇ ਸਾਹਮਣੇ ਆਇਆ ਕਿ ਜਿੱਤ ਸਾਡੀ ਪੱਕੀ ਹੈ।
ਤੇ ਦੋ ਹਜ਼ਾਰ ਸਤਾਈ ਦੀ ਤਿਆਰੀ ਵੀ ਇਸੇ ਤਰੀਕੇ ਨਾਲ ਨੇ?
ਦੋ ਹਜ਼ਾਰ ਸਤਾਈ ਵਾਸਤੇ ਕੋਈ ਪਾਰਟੀ ਨਹੀਂ ਕੰਪੀਟੀਸ਼ਨ 'ਚ ਬਚੀ। ਜਿਹੜੀ ਥੋੜਾ ਬਹੁਤ ਕੋਈ ਕੰਪੀਟੀਸ਼ਨ ਦੀ ਪਾਰਟੀ ਸੀ ਕਾਂਗਰਸ, ਉਹਨੂੰ ਰਾਜਾ ਵੜਿੰਗ ਜੀ ਆਪ ਮੁਹਾਰੇ ਹੋ ਕੇ ਖਤਮ ਕਰਨ ਤੇ ਲੱਗੇ ਹੋਏ ਆ। ਉਹਨਾਂ ਦੇ ਇੱਕ ਤੋਂ ਬਾਅਦ ਇੱਕ ਬਿਆਨ ਇਦਾਂ ਦੇ ਆ ਰਹੇ ਆ ਜੋ ਕਾਂਗਰਸ ਪਾਰਟੀ ਨੂੰ ਆਪ ਹੀ ਖਤਮ ਕਰਦੇ ਜਾ ਰਹੇ ਆ। ਸੋ ਦੂਜੀ ਪਾਰਟੀ ਮੁਕਾਬਲੇ ਦੇ ਵਿੱਚ ਨਜ਼ਰ ਹੀ ਨਹੀਂ ਆਏਗੀ ਤੇ ਦੋ ਹਜ਼ਾਰ ਸਤਾਈ ਵੀ ਸਾਡੀ ਜਿੱਤ ਪੱਕੀ ਹੈ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ।
ਜਿੰਦਾਬਾਦ, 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 ਜਿੰਦਾਬਾਦ।